ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਸਾਬਜਾਦਾ ਸਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਔਰ ਇਸ ਜਨਮ ਦਿਹਾੜੇ ਦੀਆਂ ਸਮੂਹ ਗੁਰਨਾਨਕ ਨਾਮ ਦੇ ਵਸਿਕ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ। ਸਾਬਜਾਦਾ ਬਾਬਾ ਫਤਿਹ ਸਿੰਘ ਜੀ ਉਹ ਮਹਾਨ ਹਸੀ ਨੇ ਜਿਨ੍ਹਾਂ ਨੇ ਪੰਧਪੌਤਕ ਕੰਦੇ ਵਿੱਚ ਉੰਗਰ ਪਰਾਂ ਵਿੱਚ ਛੋਟੀ ਹੰਡਾਈ ਹੈ ਪਰ ਸਾਕਾ ਵੱਡਾ ਕੀਤਾ ਹੈ ਆਪਣੇ ਵੀਰ ਬਾਬਾ ਜੋਰਾਵਰ ਸਿੰਘ ਜੀ ਨਾਲ ਮਿਲ ਕੇ ਸਰਹੰਦਾ ਦੀ ਧਰਤੀ ਦੇ ਉੱਤੇ ਉਹ ਸਾਕਾ ਵਰਤਾਇਆ ਆਪਣੀ ਮਹਾਨ ਸ਼ਹਾਦਤ ਦੇ ਤੇ ਜਿਸ ਨੂੰ ਰਹੀ ਦੁਨੀਆ ਜਿਹੜੀ ਹੈ ਉਹ ਯਾਦ ਕਰਦੇ ਰਹੇ ਸਹਜਾਤ ਬਾਬਾ ਫਤਿਹ ਸਿੰਘ ਜੀ ਸਹਜਾਤ ਬਾਬਾ ਜੋਰਾਵਰ ਸਿੰਘ ਜੀ ਇਹ ਦੋ ਪਿਆਰੀਆਂ ਐਸੀਆਂ ਬੰਦਗੀ ਭਜਨ ਤੇ ਸਿਮਰਨ ਦੀਆਂ ਮੂਰਤ ਰੂਹਾਂ ਨੇ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾ ਸੰਗ ਨਿਭਾਈ ਹੈ ਦੀਨ ਤਬੂਲ ਕਰਨੀ ਈਮ ਮੰਨਣੀ ਜਿਹੜੀ ਹੈ ਇਹ ਪਰਵਾਹ ਨਹੀਂ ਕੀਤੀ ਮੌਤ ਪਰਵਾਹ ਨਹੀਂ ਕੀਤੀ ਪਰ ਸਾਨੂੰ ਇਹ ਸਿਖਾਇਆ ਹੈ ਕਿ ਜਿਹੜੇ ਆਪਣੇ ਆਪ ਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਹੱਕਾਂ ਲਈ ਆਪਣੇ ਧਰਮ ਲਈ ਡੱਟ ਕੇ ਪਹਿਰੇਦਾਰੀ ਕਰਦੇ ਉਹ ਹਮੇਸ਼ਾ ਸੰਸਾਰ ਦੇ ਵਿੱਚ ਯਾਦ ਰੱਖੇ ਜਾਂਦੇ ਜਿੰਦਗੀ ਆਉਣੀ ਜਾਣੀ ਹੈ ਜਿੰਦਗੀ ਨੇ ਇੱਕ ਦਿਨ ਮੁੱਕਣਾ ਮੁੱਕ ਜਾਂਦੀ ਹੈ ਖਤਮ ਹੋ ਜਾਂਦੀ ਹੈ ਔਰ ਉਹ ਜਿੰਦਾਂ ਕਦੇ ਖਤਮ ਨਹੀਂ ਹੁੰਦੀਆਂ ਜਿਹੜੀਆਂ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਆਪਣੀ ਜਾਨ ਨਿਸ਼ਾਉਰ ਕਰ ਜਾਂਦੀ ਹੈ ਮੈਂ ਇੱਕ ਵਾਰੀ ਸ਼ੇਰ ਇਨ੍ਹਾਂ ਮਹਾਨ ਸੂਰਬੀਰ ਜੋਧਿਆਂ ਦੇ ਜਿਨ੍ਹਾਂ ਨੇ ਮਹਾਨ ਸ਼ਹਾਦਤ ਦਿੱਤੀ ਹੈ ਮੈਂ ਜਨਮ ਦਿਨ ਦੇ ਤੇ ਬਾਬਾ ਸਾਹਿਬ ਚਾਣਾ ਬਾਬਾ ਫਤਿਹ ਸਿੰਘ ਜੀ ਦੇ ਚਲੰਬੰਨ ਦੇ ਉੱਤੇ ਬਹੁਤ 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 ਸੂਮ ਖਾਲਸਾ ਪੰਥ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ